ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha vlogs channel 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਕਰਦੇ ਹਾਂ ਜੀ ਬਲੌਗ ਦੇ ਸਟਾਰਟਿੰਗ। ਤੇ ਭੂਆ ਜੀ ਚੀਰ ਰਹੇ ਸੀ ਜੀ ਸਬਜ਼ੀ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣ ਬਲੌਗ ਕਿੱਦਾਂ ਦਾ ਲੱਗਿਆ। ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਵਿੱਚ ਆ ਕੇ ਬੈਠਾ ਕਰ। ਦੁੱਧ ਚੱਕ ਜਾਂਦਾ।
ਇਹਨੂੰ ਆਇਆ ਵੀ ਇਹਨੂੰ ਬੁਲਾਈ ਜਾਂਦੇ ਨੇ, ਮੈਨੂੰ ਬੁਲਾਉਂਦੇ ਨਹੀਂ।
ਲਸਣ ਦੀ ਸਬਜ਼ੀ ਨਾ ਕੱਦੂ ਇਹਦੇ ਕੱਦੂ ਦੀ ਸਬਜ਼ੀ ਲਸਣ ਤੋਂ ਬਿਨਾਂ ਵਧੀਆ ਨਹੀਂ ਲੱਗਦੀ। ਲਸਣ ਪਾ ਕੇ ਵਧੀਆ ਲੱਗਦੀ।
ਹੂੰ।
ਸਵਾਦ ਹੀ ਹੁੰਦੀ। ਕਿੱਥੇ ਵੱਢੀ ਜਾਂਦੇ ਹੈਗੇ?
ਆ ਸੀ ਇੱਧਰ ਜੀਤ ਆਏ ਕੇ।
ਅੱਛਾ, ਡੈਡੀ ਵਰਗੇ ਵੱਢਦੇ।
ਹੂੰ, ਡੈਡੀ ਹੋਰੇ ਲਿਆਏ ਟਾਇਰ।
ਬੂਟ ਜਿਹੇ ਮਿਲ ਗਏ ਹੈਂ?
ਕਿਵੇਂ?
ਬੂਟ ਜਿਹੇ ਨੀ ਮਿਲੇ? ਉਹ ਬੂਟ ਜਿਹੇ ਮਿਲੇ ਨੀ?
ਕਿਹੜੇ?
ਉਹ ਇਹਨੇ ਤੇ ਥੱਲੇ ਪੀੜ੍ਹੀਆਂ ਤੇ ਪਾਉਣ ਵਾਲੇ।
ਟਾਇਰ?
ਨਾ ਟਾਇਰ ਨਹੀਂ, ਉਹ ਦੂਜੇ।
ਨਹੀਂ, ਬੂਟ ਜਿਹੇ ਹੁੰਦੇ ਨੇ ਜਿਹੜੇ ਸ਼ੇਪ ਜਿਹੀ ਬਣੀ ਹੁੰਦੀ ਜਿਨ੍ਹਾਂ ਦੀ।
ਫਿਰ ਉਹ ਫਿਰ ਦੁਬਾਰੇ ਫੇਰ ਕੱਲ੍ਹ ਨੂੰ ਕੰਮ ਕੰਮ ਕਰਨਾ ਪੈਣਾ।
ਲੱਕੀ ਤਾਂ ਸੌਂ ਗਿਆ। ਤੂੰ ਵੀ ਸੌਂ ਜਾ ਰੌਕਸੀ,
ਮੈਂ ਕੰਮ ਤਾਂ ਨਹੀਂ।
ਸੌਂ ਜਾ। ਲੱਕੀ ਤਾਂ ਸੌਂ ਗਿਆ, ਸੌਂ ਜਾ ਤੂੰ ਵੀ ਸੌਂ ਜਾ।
ਸੌਂ ਜਾ ਪੁੱਤ। ਉਹਦੀ ਨਿਗਾਹ ਉਧਰ ਨਿਗਾਹ ਇੱਧਰ ਨਿਗਾਹ।
ਇਹਨੂੰ ਤਾਂ ਬਾਹਰੇ ਬਿੜਕ ਆ ਰਹੀ ਹੈ।
ਕਿੰਨੀ ਕੱਟਣੀ?
ਤਿੰਨੇ ਕੱਦੂ ਕੱਟਣੇ ਆ ਮੰਮਾ।
ਚੱਲ ਚੱਲ ਰਸ ਥੱਲੇ ਚੱਲ ਥੱਲੇ ਚੱਲ ਚੱਲ ਥੱਲੇ।
ਟਾਇਰ ਦੇ ਕਿੱਥੇ ਨੇ? ਕਿੱਥੇ ਲੱਗ ਗਿਆ?
ਉਹ ਪਏ ਨੇ ਫੁੱਫੜ ਜੀ ਉੱਧਰ।
ਹਾਂ, ਕੀ ਪੁੱਤ, ਕੀ ਆ? ਲੈ ਦੇਖੀ ਐ, ਲੈ ਲੈ ਲੈ, ਰੌਣਕ ਆ ਗਈ ਤੇਰੇ ਦੇਖ ਭੂਆ ਭਤੀਜੀ।
ਨਹੀਂ, ਮੈਂ ਕਿਹਾ ਅੱਜ ਸਬਜ਼ੀ ਮੈਂ ਬਣਾਉਂਗੀ।
ਅੱਛਾ, ਬਣਾ ਲਈ, ਬਣਾ ਲਈ, ਬਣਾ ਲਈ, ਬਣਾ ਲਈ।
ਚਲੋ ਜੀ, ਜਿਹੜੇ ਅੱਜ ਦੇ ਆਪਣੇ ਕੰਮ ਸੀਗੇ ਉਹ ਆਪਾਂ ਨੇ ਕਰ ਲਏ ਨੇ ਜੀ ਸਾਰੇ, ਅਤੇ ਆਪਾਂ ਕੰਮ ਨਿਬੇੜ ਲਏ ਸੀਗੇ। ਅਤੇ ਅੱਜ ਭੂਆ ਜੀ ਹੋਰਾਂ ਨੇ ਜਾਣਾ ਸੀਗਾ ਅਤੇ ਕਹਿੰਦੇ ਵੀ ਚਲੋ ਅਸੀਂ ਸ਼ਾਮ ਨੂੰ ਚਲੇ ਜਾਵਾਂਗੇ। ਅੱਜ ਉਹ ਗਏ ਨੇ ਜੀ ਦੂਜੀ ਭੂਆ ਜੀ ਕੋਲ, ਜਾਣਗੇ ਸ਼ਾਮ ਨੂੰ। ਅਤੇ ਫਿਰ ਇੱਕ ਮੰਜਾ ਰਹਿੰਦਾ ਸੀ ਜੀ ਆਪਣਾ ਭਰਨ ਵਾਲਾ, ਅਤੇ ਇੱਕ ਕੱਲ੍ਹ ਦਾ, ਇੱਕ ਤਾਂ ਟੁੱਟ ਗਿਆ ਸੀਗਾ, ਲੱਕੜ ਵਾਲਾ ਮੰਜਾ ਤਾਂ ਆਪਣਾ ਟੁੱਟ ਗਿਆ ਸੀਗਾ ਜੀ। ਅਤੇ ਹੁਣ ਆਪਾਂ ਦੂਜੇ ਇੱਕ ਜਿਹੜਾ ਹੋਰ ਸੀਗਾ ਆਪਣੇ ਕੋਲ ਲੋਹੇ ਦਾ, ਉਹ ਭਰਨ ਲੱਗੇ ਹਾਂ ਜੀ ਦੁਬਾਰਾ।
ਮੈਂ ਸੱਚੀ ਕਹਿੰਦੀ ਆ, ਅੱਗੇ ਆਪਾਂ ਤਾਂ ਪੂਰਾ ਤੇਰੇ ਤਾਂ ਪੂਰਾ ਲਾਹਾ ਲੈਤਾ।
ਭੂਆ ਦਾ ਵੀ ਨਾਲ ਫੁੱਫੜ ਦਾ ਵੀ ਲੈਤਾ।
ਭੂਆ ਨੇ ਰੋਟੀ ਖਵਾਈ ਸੋ ਪਤਾ ਨਹੀਂ।
ਨਾਲ ਫੱਫੜ ਦਾ ਵੀ ਲੈਤਾ, ਕਦੀ ਭੂਆ ਥੋੜਾ ਲੈਤਾ। ਹਾਂ, ਉਹਦੀ ਕਹਿੰਦੇ ਜੀ ਪਾਓ ਜੀ ਪਾਓ, ਹੋਣੀ ਉਹਦਾ ਵਾਸਤਾ ਨਹੀਂ। ਇੱਕ ਚੱਕਾ ਜੋ ਇੱਕ ਚੱਕ ਲੈ।
ਬਹਾਨੇ ਨਾਲ ਮੇਰੇ ਮੰਜੇ ਭਰੇ ਗਏ, ਸੀੜੀਆਂ ਭਰ ਗਈਆਂ, ਭਰੀ ਗਈਆਂ।
ਰੋਜ਼ ਰੋਟੀ ਖਾ ਲਾ ਪੁੱਤ, ਰੋਟੀ ਖਾ।
ਬਸ ਕੱਪੜੇ ਰਹਿ ਰਹਿ ਗਏ, ਉਹ ਲਿਆ ਕੇ ਚਾੜ ਦਾਂਗੇ ਉਹਨਾਂ ਉੱਪਰ ਨੂੰ।
ਚਲੋ ਜੀ, ਮੰਜਾ ਬੁਣਤਾ ਸੀਗਾ, ਭਰ ਲਿਆ ਸੀ ਆਪਾਂ ਨੇ ਮੰਜਾ। ਤੇ ਹੁਣ ਫੁੱਫੜ ਜੀ ਹੋਰੀ ਜਾਣ ਦੀ ਤਿਆਰੀ ਕਰ ਰਹੇ ਨੇਗੇ ਤੇ ਆਪਣਾ ਸਮਾਨ ਰੱਖ ਰਹੇ ਨੇਗੇ ਸਾਰਾ, ਤੇ ਹੁਣ ਜਾਣਗੇ ਜੀ। ਤੇ ਮੰਮਾ ਜੀ ਕੱਪੜੇ ਧੋਣ ਲੱਗ ਗਏ ਸੀਗੇ, ਪਹਿਲਾਂ ਕਹਿੰਦੇ ਬਾਅਦ ਚ ਧੋਂਦੇ ਨਹੀਂ ਹੁੰਦੇ।
ਆਈ ਨਾ ਤਾਂ ਨਹੀਂ ਹੈਗੀ।
ਆਈ ਨਹੀਂ ਮਾਸੀ ਹਜੇ।
ਲੈ ਰੋਕਸੀ, ਲੈ ਮੈਂ ਰੋਕਸੀ ਨੂੰ ਪੈਸੇ ਦਿੰਨੀ ਆ। ਰੋਕਸੀ।
ਹੋਰ ਹੁਣ ਖਾਵਾਂਗੇ।
ਖਾ ਲਿਓ।
ਆ ਤੇਰਾ ਮੋਬਾਈਲ, ਤੇਰਾ ਤੇਰਾ ਪਰਸ ਨਹੀਂ ਖਾਲੀ, ਗੱਡੀ 'ਚ ਖਾਲੀ ਕੱਢ ਕੱਢ ਲਾ, ਨਾਲੇ ਵਿੱਚ ਚ ਮੋਬਾਈਲ ਪਾਏਗਾ ਤੂੰ।
ਮੇਰਾ ਫੋਨ।
ਆ ਲੈ, ਇਹ ਗੱਡੀ 'ਚ ਪਾ ਲਾ, ਕੋਈ ਕੋਈ ਨਹੀਂ ਹੈਗੀ। ਹਾਂ ਹਜ਼ਾਰ ਰੁਪਇਆ ਹੁਣ ਸੱਤ ਸੌ ਰਹਿ ਗਿਆ ਫਿਰ, ਗਿਣ ਲਾ।
ਉਹ ਬਸ ਪੈਸਾ ਨਹੀਂ ਰੱਖੀ ਇੰਨਾ ਹੋ ਗਿਆ ਸਾਨੂੰ ਆਇਆ ਨੂੰ ਤਾਂ।
ਆ ਐ ਨਹੀਂ ਚੋਲ ਕੇ ਨਹੀਂ ਪਾਈ ਜਾਂਦੇ ਪੈਸੇ, ਨਾਲ ਸਿੱਧੇ ਪਾਈ ਜਾਂਦੇ ਨੇ।
ਵੀਰਵਾਰ ਨੇ ਆਏ ਤੇ ਸੂਟ ਤਾਂ ਰਹਿ ਗਿਆ ਫਿਰ।
ਸੂਟ ਲੈ ਕੇ ਆਉਣੇ ਆ।
ਉਹ ਫੇਰ ਲਾਵਾਂਗੇ, ਉਹ ਫੇਰ ਲਾਵਾਂਗੇ ਬਥੇਰੇ ਪਏ।
ਉਹ ਜਾਂਦੇ ਸੂਟ ਮਿਲ ਆਉਂਦਾ, ਦੇਖੀ ਫੋਨ ਮਾਰੀ
ਉਹ ਤਾਂ ਚੰਗਾ ਪਿਆ ਮੰਮੀ,
ਸਿਉਂਤਾ ਪਿਆ ਗਾ, ਸਿਉਂਤਾ
ਹੈ।
ਚੰਗਾ ਪਿਆ।
ਪਿਆ।
ਚੌਥਾ ਪਿਆ, ਚੱਲ ਚੱਲੀਏ ਪਹਿਲਾਂ।
ਲਿਆਊਗਾ, ਇੱਥੋਂ ਫੜ ਲਿਆਵਾਂਗੇ।
ਹੂੰ।
ਮੋਬਾਈਲ ਬਾਹਰ ਹੀ ਰੱਖਦਾ, ਕਈ ਵਾਰ ਕਿਸੇ ਦਾ ਫੋਨ ਆ ਜਾਂਦਾ।
ਕਿਹੜੀ ਬਾਹਰ ਰੱਖੂਗੇ?
ਬੈਠ ਦਾ ਪੁੱਤ ਤੂੰ।
ਉਹ ਚਲੋ ਮੈਂ ਦੱਸ ਦਿਆਂਗੀ, ਤੁਰਦੇ ਆ ਭਾਈ। ਮੈਂ ਕਹਿੰਦਾ ਸੂਟ ਫੇਰ ਲੈ ਜਾਂਦੇ,
ਮਰਜ਼ੀ ਹੈ ਤੇਰੀ।
ਕੀ?
ਸੂਟ ਫੇਰ ਲੈ ਜਾਂਗੇ।
ਕਿਹੜਾ ਸੂਟ?
ਉਹ ਜਿਹੜਾ ਸ- ਪਿੰਡਾਂ
ਉਹ ਤਾਂ ਸੰਤਰਾ ਦਾ ਪਿਆ ਜਾਂਦਾ, ਫੜ ਲਾਂਗੇ, ਕਿੱਥੇ ਲੈ ਜਾਣਾ ਮੈਂ।
ਪੀਤੀ ਕਾਹਦਾ ਮੁੜ ਕੇ ਆਊਗੀ?
ਆਹ ਪਿੰਡ 'ਚ ਤਾਂ ਹੈਗਾ।
ਪੀਤੀ ਮੁੜ ਕੇ ਕਿਵੇਂ ਆਊ?
ਮੈਂ ਗੱਡੀ ਦੀ ਛੱਡ ਜੂ ਉਰੇ ਆ, ਮੈਂ ਲਿਆਉਣਾ ਤੂੰ ਤੂੰ ਮੈਂ ਮੁੱਲ ਲੈ ਕਿਸੇ ਨੂੰ। ਹੈ ਆ ਬਈ।
Roxy bye, Roxy bye bye.
ਚਾਹੀਦੇ।
Lucky ਨੂੰ ਤਾਂ ਬਾਏ ਕਰ ਦੇ।
ਉਹ ਅੱਗ ਲੱਗ ਰਹੀ, ਲੜ ਪਏ ਤੇ ਹੁਣ।
ਚੰਗਾ ਪੀਤੀ।
ਠੀਕ ਹੈ ਬੂ,
ਚੰਗਾ ਪੀਤੀ, ਚੰਗਾ ਭਾਈ,
ਠੀਕ ਹੈ ਫੁੱਫੜ ਜੀ,
ਰੱਖ ਕੇ ਨਹੀਂ ਧਰ ਲਾ ਮੂਰੇ। ਚੰਗਾ, ਫੇਰ ਅੱਜ
ਚੰਗਾ ਪੀਤੀ।
ਠੀਕ ਹੈ।
ਆ ਫੋਨ ਚੱਲ ਰਹੇਗਾ।
ਓਏ ਮੈਂ ਕਿਹਾ ਕੁੜ ਆ, ਉਹ ਤਾਂ ਚੱਕਿਆ ਨਹੀਂ।
ਕਿਉਂ ਨੀ?
ਆ ਫੋਨ ਤੇ
ਬਾਏ ਕਰ ਦੇ ਲੱਕੀ, ਬਾਏ ਕਰ ਦੇ। ਰੌਕਸੀ ਨੂੰ ਬਾਏ ਕਰ ਦਿਓ ਤਾਂ ਉਹ ਬਹਿ ਗਈ ਜਾ ਕੇ।
ਬੈਠ ਤਾਂ ਦੇਖ ਲੈ ਫਿਰ ਹੋਣਗਾ ਕਿੱਥੇ ਆ?
ਆ ਡੱਬਾ ਉਹਦੇ ਨੂੰ ਲੈ ਗਿਆ, ਲੈ ਗਿਆ, ਲੈ ਗਿਆ।
ਚੰਗਾ ਬੇਟੀ।
ਠੀਕ ਹੈ,
ਔਰ ਰੌਕਸੀ ਤਾਂ ਦੇਖ ਲਓ
ਬਾਏ ਓਏ, ਬਾਏ।
ਬਾਏ ਕਰ ਦੇ।
ਆ ਸ਼ੀਸ਼ਾ ਆ ਇੱਧਰ, ਇੱਧਰ।
ਨਾ। ਉਹ ਤਾਂ ਹੁਣ ਸਮੀਤ ਲਵੇ ਜਾਊਗਾ ਉਧਰ ਵੀ ਕੱਖ ਵੜਦੇ ਨੇ। ਆ ਗਿਆ ਸਮੀਤ ਵੀ। ਰੌਕਸੀ ਤਾਂ ਦੇਖ।
ਰੌਕਸੀ ਸ਼ੀਸ਼ੇ ਵਿੱਚ ਦੀ ਕਿਉਂ ਦੇਖਦੀ ਆ?
ਕਰੀਏ ਕੰਮ ਹੁਣ, ਛੇ ਦਿਨ ਲਾ ਗਏ ਹਨਾ।
ਲੈ ਆ ਗਈ ਲੈ।
ਆਈ ਨਹੀਂ।
ਆਈ ਨਹੀਂ,
ਹੁਣ ਤਾਂ ਆਪਾਂ ਕਿਆ ਹੋਇਆ ਸੀ ਪੂਰਾ।
ਆਈ ਨਹੀਂ ਹੈਗੀ ਫਿਰ ਲੈਟ ਹਜੇ। ਕੰਮ ਤਾਂ ਨਹੀਂ ਕਰ ਲਵਾ ਮੇਰਾ ਕਿਹਦੇ ਲੱਗੀ ਕਰਨਾ
ਕੁਲਦੀਪ।
ਲੱਗ ਜੂਗੀ ਯਾਰ।
ਉਹ ਹਜੇ ਟਾਈਮ ਹੀ ਨਹੀਂ।
ਨਾਲ ਹੁੰਦੀ ਕਰੀ ਜਾਂਦੇ ਨੇ। ਖੁੱਲ ਨਹੀਂ ਤਾਂ ਚੱਕ ਤੀ।
ਭੰਨਤੀ।
ਹੂੰ
ਇਹ ਆਏ ਬੜਾ ਭੰਨ ਦਿੰਦੀਆਂ ਨੇ ਹਨਾ। ਪਹਿਲਾਂ ਇੱਧਰਲੀ ਭੰਨਤੀ ਸੀ, ਬਾਹਰਲੀ।
ਇਹੋ ਜਿਹਾ ਪਾਣੀ ਪੀਵੇਂਗੀ?
ਪਾਣੀ ਤਾਂ ਸਾਫ਼ ਕਰ ਦੇ।
ਚੱਲ ਪੀ ਲਾ ਫਿਰ। ਪਤਾ ਪਤਾ ਮੈਂ ਇਸ ਲਿੱਸੀ ਹੋ ਗਈ ਹਨਾ ਕੱਟੀ ਬਿਨਾ। ਕੱਲ ਨੂੰ ਨਮਾਵਾਂਗੇ, ਟਾਈਮ ਹੀ ਨਹੀਂ ਲੱਗਿਆ ਹੈਗਾ, ਛੇ ਦਿਨ ਹੋ ਗਏ ਨਮਾਈਆਂ ਨੂੰ। ਬਸ ਫਿਰ ਮੈਨੂੰ ਆਏ ਹੋ ਗਿਆ, ਮੈਂ ਭੂਆ ਆਈ ਹੈ ਵੀ ਚਾਰ ਦਿਨ ਅਸੀਂ ਜਿੱਥੇ ਬਹਿ ਜਾਂਦੀ ਆ ਬਹਿ ਜਾਂਦੀ ਆ, ਬਸ ਫਿਰ ਗੱਲਾਂ ਮਾਰ ਲਓ।
ਹਾਂ, ਤੂੰ ਕੱਲੀ ਰਹਿ ਗਈ ਹੈ ਹੁਣ।
ਅੱਜ ਤੇ ਡੈਡੀ ਨੂੰ ਵੀ ਹਨੇਰਾ ਹੋ ਜਾਊਗਾ।
ਕੱਲ ਵੀ ਡੈਡੀ ਟਾਈਮ ਨਾਲ ਹੀ ਆ ਗਿਆ ਸੀ, ਸਾਢੇ ਕੁ ਨੌ ਨਾ ਸਾ ਦਸ ਵਜੇ ਆਇਆ।
ਦਸ ਵਜੇ ਆਇਆ ਪਰਸੋਂ ਵੀ ਦਸ ਵਜੇ ਆਇਆ ਸੀ, ਰਾਤ ਵੀ ਦਸ ਵਜੇ ਆਇਆ। ਆ ਗਈ ਲਾਈਟ?
ਲੱਕੀ।
ਹੁਣ ਤਾਂ ਆਹੀ ਆ, ਹੁਣ ਚੱਕ ਦੇਣਗੇ ਆਪਣੇ ਆਲੇ ਦੁਆਲੇ ਤੇ ਵੱਢੀ ਗਈ ਕਣਕ, ਇੱਕ ਇਹਨਾਂ ਦੀ ਰਹਿ ਗਈ ਮੈਨੂੰ ਲੱਗਦਾ ਉੱਚੀ ਸੀ।
ਹੂੰ, ਇਹਨਾਂ ਦੀ ਵੀ ਰਹਿੰਦੀ ਨੀਟੂ ਕੀ।
ਇਹਦੇ ਨਾਲ ਤਾਂ ਬਾਹਲਾ ਵਿੱਚ ਪੈਂਦਾ,
ਬੈਟ ਚੱਕ।
ਦੋ ਦੋ ਘੰਟੇ ਬੈਠਣਾ ਪੈਂਦਾ। ਇਹ ਤਾਂ ਕੱਖ ਜਿਹਾ ਪਤਾ ਨਹੀਂ ਕਿੱਧਰੋਂ ਆ ਗਿਆ ਇੰਨਾ।
ਦਾਣਾ ਬਸ ਥੋੜਾ ਹੀ ਆ। ਚਲ ਤੜਕੇ ਸ਼ਮੀਤ ਅੱਕ ਗਿਆ, ਖੜ ਖੜਿਆ, ਕਹਿੰਦਾ ਮੈਥੋਂ ਨਹੀਂ ਖੜਿਆ ਜਾਂਦਾ ਇੰਨਾ ਟਾਈਮ, ਕਹਿੰਦਾ ਤੈਨੂੰ ਦੋ ਘੰਟੇ ਤਾਂ ਲਾ ਦੇ।
ਨਹੀਂ, ਇਹ ਐਂ ਤਾਂ ਖੜੀ ਰਹਿੰਦੀ, ਤੂੰ ਬਸ ਇੱਥੇ ਕੋਲ ਹੀ ਬੈਠੀ ਰਿਹਾ ਕਰ, ਅਸੀਂ ਪਰਾਂ ਹੋ ਜਾਇਆ ਕਰਾਂਗੇ।
ਮੈਂ ਤਾਂ ਫਿਰ ਪੀੜ ਤੋਂ ਵੀ ਨਾ ਇੰਨਾ ਟਾਈਮ ਮੈਥੋਂ ਵੀ ਨਹੀਂ ਬੈਠਿਆ ਜਾਂਦਾ ਇਹ।
ਸਮੀਤ, ਪੀੜੀ ਲਿਆ ਦੇ ਮੰਮੀ ਨੂੰ।
ਆ ਪੂਰੀ।
ਖੜ ਜਾ, ਖੜਾ।
ਬਸ ਇਹਨੂੰ ਇਹ ਹੋ ਜੂਗਾ ਵੀ ਮੇਰੇ ਮੂਹਰੇ ਖੜਾ ਨਹੀਂ ਇੱਕ ਜਣਾ। ਖੜ ਜਾ।
ਖੜ ਜਾ, ਖੜ ਜਾ।
ਕੱਟੂ ਬਿਨਾਂ ਤਾਂ ਬਾਹਲਾ ਔਖਾ ਹੋ ਜਾਂਦਾ ਮੱਝਾਂ ਦਾ। ਕਿਸੇ ਦਾ ਚੱਕ ਨੂੰ ਛੱਡ ਕੇ ਬਸ ਕੱਟੀ ਨੂੰ ਆਪਾਂ ਬਹਿ ਜਾਂਦੇ ਫਿਰ।
ਖੜ ਜਾ।
ਇਹਨੂੰ ਘੂਰ ਦੇ ਮਾੜਾ ਜਿਹਾ।
ਖੜਾ, ਖੜ ਜਾ, ਖੜਾ।
ਜੀ ਇਹ ਸੀ ਅੱਜ ਦਾ ਆਪਣਾ ਬਲੌਗ। ਆਪਾਂ ਬਲੌਗ the and ਇੱਥੇ ਕਰਦੇ ਹਾਂ। ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ ਕੱਲ੍ਹ ਨੂੰ, ਤੇ ਸਤਿ ਸ੍ਰੀ ਅਕਾਲ।